ਇੱਕ
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਅਰਾਈਆਂ ਵਾਲਾ ਦੇ ਵਿੱਚ। ਅਰਾਈਆਂ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਦੋ ਵਿਕਾਊ ਆ ਬਾਈ ਹੁਣਿਆਂ ਦੇ। ਇੱਕ ਤਾਂ ਮਿੱਤਰੋ ਮਾਰਵਾੜੀ ਨਸਲ ਦਾ ਵਛੇਰਾ ਵਿਕਾਊ ਆ, ਇੱਕ ਝੋਟੀ ਵਿਕਾਊ ਆ। ਪਹਿਲਾਂ ਆਪਾਂ ਵਛੇਰੇ ਦੇ ਬਾਰੇ ਜਾਣ ਲਾਂਗੇ, ਕਿਹੜੇ ਬਲੱਡ ਲਾਈਨ ਦੇ ਵਿੱਚੋਂ, ਕਿੰਨੇ ਚਿਰ ਦਾ, ਕੀ ਡਿਟੇਲ ਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ, ਕਿਰਪਾ ਮਾਲਕ ਦੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਛਾ ਬਾਈ, ਜਿਹੜਾ ਵਛੇਰਾ ਵੇਚਣਾ ਆਪਾਂ, ਇਹ ਕਿੰਨੀ ਉਮਰ ਦਾ ਬਾਈ?
ਹਾਂਜੀ, ਇਹ ਉਮਰ ਦਾ ਢਾਈ ਸਾਲ ਦਾ ਹੋ ਗਿਆ ਜੀ।
ਢਾਈ ਸਾਲ ਦਾ ਹੋ ਗਿਆ।
ਹਾਂਜੀ,
ਅੱਛਾ ਬਾਈ, ਇਹ ਫਿਰ ਖਰੀਦਿਆ ਹੀ ਸੀਗਾ?
ਇਹ ਖਰੀਦਿਆ ਸੀਗਾ ਜੀ ਆਪਣੇ ਮਾਘ ਮਾਘੀ ਦੇ ਮੇਲੇ ਤੋਂ, ਮੁਕਤਸਰ ਤੋਂ ਜੀ।
ਕਿ ਕਿੱਥੋਂ ਖਰੀਦਿਆ ਸੀ ਬਾਈ? ਮਾਘੀ ਤੋਂ ਮੇਲੇ ਤੋਂ ਖਰੀਦਿਆ ਸੀ।
ਹਾਂਜੀ,
ਅੱਛਾ, ਉਹਨਾਂ ਨੇ ਕਿਹੜੇ ਦਾ ਬੱਚਾ ਦੱਸਿਆ ਸੀ ਇਹ?
ਇਹ ਆਪਣੇ ਦੇਵਰਾਜ ਦਾ ਜੀ, ਮਾਲਵਾੜੀ ਨਸਲ ਆ, ਦੇਵਰਾਜ ਦਾ ਬੱਚਾ।
ਦੇਵਰਾਜ ਦਾ। ਠੀਕ ਆ। ਕੋਈ ਡੀਐਨਏ ਦਾ ਕੋਈ ਮੰਗਿਆ ਸੀ ਉਹਦੇ ਤੋਂ ਸਬੂਤ ਕਿ ਨਹੀਂ ਮੰਨੇ ਵੀ ਜਿਵੇਂ ਟੈਸਟ ਟੋਸਟ ਕਿ ਨਹੀਂ, ਕੁਛ ਨਹੀਂ ਲਿਆ?
ਨਹੀਂ ਨਹੀਂ, ਇਹੋ ਜਿਹਾ ਨਹੀਂ ਕੁਛ ਵੀ ਦਿੱਤਾ ਨਹੀਂ।
ਠੀਕ ਆ ਬਾਈ, ਠੀਕ ਆ।
ਸੰਗਰੂਰ ਦੇ ਬੰਦੇ ਸੀ ਜਿਨ੍ਹਾਂ ਦਾ ਆਪਾਂ ਖਰੀਦਿਆ ਜੀ, ਸੰਗਰੂਰ ਦੇ।
ਕਿੱਥੋਂ ਦੇ ਬਾਈ? ਸੰਗਰੂਰ ਦੇ ਬੰਦੇ ਸੀ।
ਠੀਕ ਹੈ ਜੀ।
ਵੀ ਉਹ ਘਰੇਲੂ ਹੀ ਬੰਦੇ ਸੀ ਕਿ ਵਪਾਰੀ ਸੀਗੇ ਬਾਈ?
ਨਹੀਂ ਨਹੀਂ, ਘਰੇਲੂ ਬੰਦੇ ਉਹਨਾਂ ਦੇ, ਜਿਹੜੇ ਆਪ ਦਾ ਜਾਨਵਰ ਸੀਗਾ ਇਹ।
ਇਹ ਆਪਦਾ ਸੀਗਾ।
ਹਾਂਜੀ
ਠੀਕ ਆ ਬਾਈ। ਇਹ ਵੀ ਦੇਵਰਾਜ ਤਾਂ ਫਿਰ ਰਣੀਏ ਵਾਲੇ ਬਾਈ ਦੇ ਕੋਲ, ਸਣੀ ਬਾਈ ਦੇ ਕੋਲ ਹੀ ਸੀਗਾ, ਉਹਦਾ ਬੱਚਾ ਫਿਰ ਹੋ ਸਕਦਾ ਮਾਰਵਾੜੀ, ਕਿਉਂਕਿ ਉਹੀ ਆ ਦੇਵਰਾਜ ਮੇਰੇ ਹਿਸਾਬ ਦੇ ਨਾਲ।
ਹਾਂਜੀ,
ਬਾਕੀ ਕਨਫਰਮ ਤਾਂ ਫਿਰ ਹੁਣ ਤੁਸੀਂ ਖਰੀਦਿਆ ਵਾ ਹਨਾ, ਵੀ ਤੁਸੀਂ ਵੀ ਖਰੀਦਿਆ, ਤੁਹਾਨੂੰ ਵੀ ਨਹੀਂ ਪਤਾ, ਤੇ ਐਵੇਂ ਫਿਰ ਆਪਾਂ ਇਹਨੂੰ ਕਹੀ ਜਾਈਏ ਕਿਉਂਕਿ ਫਿਰ ਮਾੜੀ ਗੱਲ ਆ ਹਨਾ।
ਹਾਂ, ਉਹ ਉਹਦਾ ਨੰਬਰ ਵੇਖ, ਨੰਬਰ ਹੋਊਗਾ ਉਹਨਾਂ ਦਾ। ਹਾਂ, ਉਹ ਕਲੀਅਰ ਕਰ ਲਾਂ, ਕੋਈ ਨਹੀਂ, ਉਹ ਫੋਨ ਨੰਬਰ ਲੱਭ ਲੈਂਦੇ ਉਹਨਾਂ ਦਾ।
ਠੀਕ ਆ ਬਾਈ। ਕੰਨ ਕੁੰਨ ਬੜੇ ਚੰਗੇ ਵਛੇਰੇ ਦੇ ਹਨਾ।
ਹਾਂਜੀ,
ਹੂੰ ਤੇ ਅੱਛਾ ਬਾਈ, ਉਂਝ ਸੀਲ ਆ?
ਹਾਂ, ਸੀਲ ਕੋਈ ਚੱਕਰ ਨਹੀਂ, ਮੈਂ ਬੱਚਾ ਫੜ ਲਵੇ, ਕੋਈ ਦਿੱਕਤ ਨਹੀਂ।
ਠੀਕ ਆ, ਵੀ ਦੰਦੀ ਦੁੰਦੀ ਤਾਂ ਨਹੀਂ ਵੜਦਾ ਨਾ?
ਹਾਂ, ਨਾ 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 ਨਾ, ਬਿਲਕੁਲ ਨਹੀਂ।
ਠੀਕ ਹੈ ਬਾਈ। ਹੁਣ ਇਹ ਵੇਚਣਾ ਬਾਈ, ਫਿਰ ਰੇਟ ਰੂਟ ਕੀ ਤੈਅ ਕੀਤਾ?
ਰੇਟ ਵੇਖੋ ਜੀ, ਡੇਢ ਕੁ ਲੱਖ ਰੁਪਈਆ ਮੰਗ ਆ।
ਹੂੰ ਡੇਢ ਲੱਖ ਰੁਪਏ ਮੰਗਾ, ਦੇਣ ਲੈਣ ਦਾ ਕਿੰਨੇ ਕੁ ਦਾ ਇਰਾਦਾ?
ਹਾਂਜੀ, ਉਹ ਮੌਕੇ 'ਤੇ ਵੇਖ ਲਾਂਗੇ ਫਿਰ, ਜੇ ਕੋਈ ਹੋਊਗਾ ਫਿਰ ਉਸ ਹਿਸਾਬ ਨਾਲ ਕਰ ਲਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ। ਕੱਢਿਓ ਬਾਹਰੋਂ ਮਾੜਾ ਜਿਹਾ, ਤੋਰ ਦਿਓ ਮਾੜਾ ਜਿਹਾ।
ਠੀਕ ਹੈ ਜੀ, ਤੋਰ ਦਿਓ।
ਲੈ ਮਿੱਤਰੋ, ਦੇਵਰਾਜ ਦਾ ਬੱਚਾ ਦੱਸਦੇ ਆ ਬਾਈ ਹੁਣੀ, ਢਾਈ ਸਾਲ ਦੀ ਇਹਦੀ ਉਮਰ ਆ ਬਾਈ ਹੁਣੀ। ਵੀ ਮੰਨ ਲਓ ਪਹਿਲਾਂ ਸ਼ੌਂਕ ਨਾਲ ਸਾਂਭਦੇ ਰਹੇ, ਬਾਅਦ 'ਚ ਹੁਣ ਇਹਨੂੰ ਸਾਂਭਿਆ ਨਹੀਂ।
ਉਹ ਬੰਦਾ ਬਾਹਰ ਚਲੇ ਗਿਆ ਸਾਡਾ, ਮੁੰਡਾ ਬਾਹਰ ਚਲੇ ਗਿਆ ਜਿਹੜਾ ਸਾਂਭਦਾ ਸੀ।
ਜਿਹੜਾ ਭਰਾ ਇਹਨੂੰ ਲੈ ਜਾਊਗਾ ਮਾ ਠੀਕ ਹੈ, ਜਿਹੜਾ ਮੁੰਡਾ ਸਾਂਭਦਾ ਸੀ ਉਹ ਬਾਹਰ ਚਲਾ ਗਿਆ ਬਾਈ, ਤੇ ਤਾਂ ਹੀ ਬਾਈ ਉਹਨਾਂ ਨੇ ਵੇਚਣਾ।
ਹਾਂ, ਹੁਣ ਫਿਰ
ਤੇ ਅੱਛਾ ਬਾਈ, ਕੱਦ ਕੁੱਦ ਕਿੰਨਾ ਹੋਊਗਾ ਹੁਣ ਇਹਦਾ?
ਕੱਦ ਯਾਰ ਮਿਣਿਆ ਨਹੀਂ, ਮੈਂ ਤੈਨੂੰ ਕਹਿ ਦਿਆਂ, ਮਿਣਤੀ ਨਹੀਂ ਕੀਤੀ।
ਠੀਕ ਹੈ ਬਾਈ, ਠੀਕ ਹੈ, ਮਿਲਿਆ ਨਹੀਂ ਗਾ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਲੈ ਬਈ ਇੱਕ ਗੱਲ ਦੱਸ ਦਿੰਦਾ ਬਈ, ਵਛੇਰਾ ਚੰਗਾ ਬਹੁਤ ਆ, ਕੰਨ ਕੁੰਨਾਂ ਦਾ ਬੜਾ ਚੰਗਾ ਵਾ। ਬਾਕੀ ਬਈ ਜਿਹੜਾ ਭਰਾ ਇਹਨੂੰ ਲੈ ਜਾਊਗਾ, ਸਾਂਭ ਲੂਗਾ ਨਾ, ਤਾਂ ਬਈ ਮੈਂ ਇੱਕ ਵਾਅਦੇ ਨਾਲ ਗੱਲ ਕਰ ਲੈਣਾ ਵੀ ਜਾਨਵਰ ਪੂਰਾ ਟਿਕਾਣੇ ਦਾ ਤਿਆਰ ਹੋਊਗਾ ਜੇ ਦੇਵਰਾਜ ਦਾ ਹੋਇਆ। ਵੀ ਜਿਵੇਂ ਬਾਈ ਹੁਣੀ ਦੱਸਦੇ ਆ, ਫਿਰ ਤਾਂ ਵੀ ਮੰਨ ਲਓ ਓਕੇ ਦੀ ਰਿਪੋਰਟ ਆ। ਤੇ ਕੰਨਾਂ ਕੁੰਨਾਂ ਦਾ ਬੜਾ ਚੰਗਾ ਵਾ ਵਛੇਰਾ, ਵੇਖੋ ਆਹ ਵੇਖ ਲਓ ਤੇ ਕੰਨ ਕੁੰਨ ਕਰਵਾ, ਸੀਲ ਵੀ ਚੰਗਾ, ਇਹ ਨਹੀਂ ਹੈਗਾ ਕੋਈ ਦਲੱਤਾ ਦਲੁੱਤਾ ਮਾਰਨ ਵਾਲਾ ਇਲਤ।
ਨਹੀਂ ਨਹੀਂ, ਕੋਈ ਨਹੀਂ, ਭਾਵੇਂ ਬੱਚਾ ਫੜੀ ਫਿਰੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਬੜਾ ਜਲਾ। ਤੇ ਰੇਟ ਇਹਦਾ ਬਾਈ ਹੁਣ ਡੇਢ ਲੱਖ ਰੁਪਈਆ ਰੱਖਿਆ ਹੋਇਆ, ਵਿੱਚ ਮਾਣ ਤਾਣ ਹੋ ਜਾਊਗਾ। ਤੇ ਆਪਾਂ ਇੱਕ ਝੋਟੀ ਵੇਖਣੀ ਬਾਈ, ਝੋਟੀ ਦੀ ਕਿੰਨੀ?
ਲੈ ਮਿੱਤਰੋ, ਇਹ ਦੇਵਰਾਜ ਰਣੀਏ ਵਾਲੇ ਦਾ ਪੋਤਾ ਵਾ ਬਾਈ, ਕਨਫਰਮ ਹੋ ਗਿਆ ਵਾ ਬਾਈ, ਉਹਨਾਂ ਨੇ ਗੱਲ ਕਰ ਲਈ ਹੈ ਫੋਨ ਦੇ ਉੱਤੇ, ਇਹ ਗੱਲ ਨੋਟ ਰੱਖਿਆ ਜੇ। ਤੇ ਅੱਛਾ ਬਾਈ, ਝੋਟੀ ਕਿੰਨੀ ਚਿਰ ਦੀ ਆ?
ਝੋਟੀ ਇਹ ਢਾਈਆਂ ਕੁ ਸਾਲਾਂ ਦੀ ਹੈ ਜੀ।
ਬਣੀ ਬੁਣੀ ਆ ਬਾਈ ਹੁਣ?
ਬਣੀ ਬਾਈ ਚੌਦਾਂ ਨਵੰਬਰ ਨੂੰ ਬਣੀ ਆ।
ਚੌਦਾਂ ਨਵੰਬਰ ਨੂੰ ਬਣੀ ਆ।
ਹਾਂਜੀ, ਉੱਨੀ ਦਿਨ ਹੋ ਗਏ।
ਤੇ ਮਤਲਬ ਇਹਦੇ ਮਾਂ ਵਾਲੇ ਪੱਖ ਤੋਂ ਕਿੰਨਾ ਕੁ ਦੁੱਧ ਦਾ ਰਿਕਾਰਡ ਰਿਕੋਰਡ?
ਦੁੱਧ ਆ ਪੰਦਰਾਂ ਕੁ ਲੀਟਰ ਦੀ ਮਾਂ ਥੱਲੇ ਸੀਗਾ।
ਠੀਕ ਆ ਬਾਈ।
ਹਾਂਜੀ
ਤੇ ਇਹ ਫਿਰ ਹੁਣ ਵੇਚਣੀ ਆ ਬਾਈ?
ਹਾਂਜੀ ਹਾਂਜੀ ਵੇਚਣੀ ਹੈ।
ਇਹਦਾ ਰੇਟ ਕੀ ਤੈਅ ਕੀਤਾ ਬਾਈ?
ਇਹਦਾ ਚਾਲੀ ਹਜ਼ਾਰ ਰੁਪਈਆ।
ਠੀਕ ਆ ਬਾਈ, ਇਹਨੂੰ ਤਾਂ ਰਹਿਣ ਦੀ ਆ, ਖੋਲਣ ਨੂੰ ਡਰਦੀ ਬਹੁਤ ਆ ਹਨਾ।
ਹਾਂ, ਡਰਦੀ ਆ ਥੋੜ੍ਹੀ ਜਿਹੀ ਨਾ।
ਹੂੰ ਠੀਕ ਆ ਬਾਈ, ਨੰਬਰ ਦਾ ਹੀ ਕਰਾ ਦੇ ਆਪਣਾ ਬਾਈ।
ਬੰਦਾ। ਆਪਣਾ ਨੰਬਰ ਹੈਗਾ ਅਠਾਨਵੇਂ ਇੱਕ ਤਰਵੰਜਾ ਤਿਹੱਤਰ ਤਿੰਨ ਤਰਾਸੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਤਰਵੰਜਾ ਤਿਹੱਤਰ ਤਿੰਨ ਤਰਾਸੀ।
ਠੀਕ ਆ ਬਾਈ, ਇਸ ਨੰਬਰ ਤੇ ਤੁਸੀਂ ਕਰਨਾ ਮਿੱਤਰੋ ਬਾਈ ਹੁਣਾਂ ਦੇ ਨਾਲ ਗੱਲਬਾਤ।
ਹਾਂਜੀ।
ਰਣੀਆਂ ਵਾਲੇ ਦੇਵਰਾਜ ਦਾ ਪੋਤਾ ਮਿੱਤਰੋ ਇਹ, ਤੇ ਇਸ ਟਾਈਮ ਇਹ ਰਾਈਆਂ ਵਾਲੇ ਪਿੰਡ ਦੇ ਵਿੱਚ ਮੌਜੂਦ ਆ। ਢਾਈ ਸਾਲ ਦੀ ਇਹਦੀ ਬੱਚੇ ਦੀ ਉਮਰ ਆ। ਜਿਹੜੇ ਭਰਾ ਨੇ ਸਾਂਭਣ ਨੂੰ ਲੈਣਾ ਬਾਈ ਨਾਲ ਕਰ ਲਿਓ ਰਾਬਤਾ, ਕਿ ਮਾਰਵਾੜੀ ਨਸਲ।